ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਲੈ ਕੇ ਆ ਗਏ ਤੁਹਾਡੇ ਵਾਸਤੇ PB 13 ਵਰਨਾ। ਜੇ ਕੋਈ ਵਰਨਾ ਲੈਣ ਦਾ ਚਾਹਵਾਨ ਹੋਵੇ, ਬਿਲਕੁਲ ਸੋਹਣੀ ਗੱਡੀ ਤੇ ਵਧੀਆ ਗੱਡੀ ਲੈ ਕੇ ਆ ਗਏ। 2014 ਮਾਡਲ ਆ ਦੋਸਤੋ। ਚੈੱਕ ਕਰ ਲਓ ਗੱਡੀ ਦੀ ਕੰਡੀਸ਼ਨ, ਟਾਇਰ ਬਿਲਕੁਲ ਓਕੇ ਨੇ, ਲਾਏ ਲੱਗੇ ਹੋਏ ਨੇ, ਜੈਨੂਅਨ ਗੱਡੀ ਆ, ਬਿਲਕੁਲ ਓਰੀਜਨਲ। ਤੇ 5,30,000 ਬਾਈ ਜੀ ਨੇ ਇਹਦਾ ਪ੍ਰਾਈਜ਼ ਰੱਖਿਆ। ਸੋਹਣੀ ਗੱਡੀ ਆ, ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ ਦੋਸਤੋ ਗੱਡੀ ਦੀ ਕੰਡੀਸ਼ਨ, ਸੀਟ ਕਵਰ ਬਿਲਕੁਲ ਓਕੇ ਗੱਡੀ ਪਈ ਆ, ਕੋਈ ਲੱਗੀ ਵੱਜੀ ਨਹੀਂ, ਕੋਈ ਗੱਡੀ ਪੇਂਟ ਨਹੀਂ ਹੋਈ ਵੀ, ਸੋਹਣੀ ਗੱਡੀ ਆ ਦੋਸਤੋ। ਦੇਖ ਸਕਦੇ ਹੋ ਬਾਈ ਜੀ ਦਾ ਸਕਰੀਨ ਤੇ ਨੰਬਰ ਚੱਲ ਰਿਹਾ। ਜੇ ਕੋਈ ਗੱਡੀ ਵਿੱਚ ਵੀ ਕਟਾਉਣੀ ਆ ਤਾਂ ਵਿੱਚ ਵੀ ਗੱਡੀ ਕੱਟ ਲਾਂਗੇ। ਚੈੱਕ ਕਰ ਲਓ, ਤੁਹਾਨੂੰ ਗੱਡੀ ਦੀ ਕੰਡੀਸ਼ਨ ਦੋਸਤੋ ਚੈੱਕ ਕਰਵਾ ਰਿਹਾ। ਵਰਨਾ ਦਾ ਤਾਂ ਬਾਈਆਂ ਲਵੇ ਭੰਡਾਰ ਆ ਭੰਡਾਰ, ਹੋਰ ਵੀ ਬਹੁਤ ਗੱਡੀਆਂ ਖੜੀਆਂ ਨੇ ਬਾਈ ਜੀ ਲਵੇ। ਇਹ ਵੀਡੀਓ ਲਹਿਰੇ ਗਾਗੇ ਦੀ ਆ ਦੋਸਤੋ। ਲਹਿਰੇ ਗਾਗੇ ਬਾਈਆਂ ਦਾ ਸ਼ੋਰੂਮ ਆ, ਲਹਿਰੇ ਗਾਗਾ ਸੰਗਰੂਰ ਜ਼ਿਲ੍ਹਾ ਪੈਂਦਾ ਦੋਸਤੋ। ਦੇਖ ਸਕਦੇ ਹੋ ਜੀ ਵਰਨਾ ਗੱਡੀ। ਧੰਨਵਾਦ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਸੇ ਤਰ੍ਹਾਂ ਸਾਡੇ ਚੈਨਲ ਤੇ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਫੋਲੋ ਕਰ ਲਓ। ਧੰਨਵਾਦ ਜੀ।